JSP TV ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਮੈਂ ਨਵਦੀਪ ਕੌਰ ਜਾਦਾ। ਨਜ਼ਰ ਮਾਰਦੇ ਹਾਂ ਅੱਜ ਦੀਆਂ ਅਹਿਮ ਖਬਰਾਂ ਦੇ Bulletein ਤੇ। ਪੰਜਾਬ ਦੇ 9 ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਕੀਤਾ ਗਿਆ ਜਾਰੀ। ਉੱਤਰੀ ਭਾਰਤ ਦੇ ਵਿੱਚ ਇਸ ਸਮੇਂ ਭਾਰੀ ਬਾਰਿਸ਼ ਅਤੇ ਹੜ੍ਹਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਦਿੱਲੀ ਅਤੇ ਬਿਹਾਰ ਦੇ ਵਿੱਚ ਨਦੀਆਂ ਉਛਲ ਰਹੀਆਂ ਨੇ। ਪੰਜਾਬ ਦੇ ਸਾਰੇ 23 ਜ਼ਿਲ੍ਹਿਆਂ ਨੂੰ ਹੜ੍ਹ ਪ੍ਰਭਾਵਿਤ ਜੋ ਹੈ ਐਲਾਨ ਦਿੱਤਾ ਗਿਆ। ਪਹਾੜੀ ਰਾਜਾਂ ਦੇ ਵਿੱਚ ਜ਼ਮੀਨ ਖਿਸਕਣ ਦੇ ਕਾਰਨ ਸੈਂਕੜੇ ਸੜਕਾਂ ਜੋ ਨੇ ਬੰਦ ਕਰ ਦਿੱਤੀਆਂ ਗਈਆਂ ਨੇ। ਮੌਸਮ ਵਿਭਾਗ ਨੇ ਕਈ ਰਾਜਾਂ ਦੇ ਵਿੱਚ ਰੈੱਡ ਅਤੇ ਔਰੇਂਜ ਅਲਰਟ ਜੋ ਹੈ ਜਾਰੀ ਕੀਤਾ। ਅੰਮ੍ਰਿਤਸਰ ਦੇ ਵਿੱਚ ਪਿੰਡ ਘੋਨੇਵਾਲ ਦੇ ਵਿੱਚ ਬਣਿਆ 1.5 ਕਰੋੜ ਦਾ ਆਲੀਸ਼ਾਨ ਘਰ ਰਾਵੀ ਦਰਿਆ ਨੇ ਕੀਤਾ ਤਬਾਹ। ਹੜ੍ਹਾਂ ਨੇ ਕਈ ਪਰਿਵਾਰਾਂ ਦੀ ਜ਼ਿੰਦਗੀ ਉਜਾੜ ਦਿੱਤੀ ਹੈ। ਉੱਥੇ ਅਜਨਾਲਾ ਦੇ ਪਿੰਡ ਘੋਨੇਵਾਲ ਦੇ ਰਹਿਣ ਵਾਲੇ ਅਜੇਪਾਲ ਸਿੰਘ ਨੇ ਆਪਣੀ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਉਹਨਾਂ ਦੀ 1.5 ਕਰੋੜ ਦੀ ਕੋਠੀ ਹੜ੍ਹ ਦੇ ਪਾਣੀ ਦੇ ਕਾਰਨ ਢਹਿ ਕੇ ਖੰਡਰ ਬਣ ਗਈ ਹੈ, ਜਿਸ ਲਈ ਉਹਨਾਂ ਨੇ ਪਰਿਵਾਰ ਨੇ 9 ਸਾਲ ਤੱਕ ਮਿਹਨਤ ਕੀਤੀ ਸੀ। ਇਹ ਕੋਠੀ 2014 ਦੇ ਵਿੱਚ ਜੋ ਹੈ ਬਣਾਉਣੀ ਸ਼ੁਰੂ ਕੀਤੀ ਸੀ ਤੇ ਹੁਣੇ ਹੀ ਮੁਕੰਮਲ ਹੋਣ ਵਾਲੀ ਸੀ ਤੇ ਹੜ੍ਹ ਨੇ ਸਾਰੀ ਮਿਹਨਤ ਤੇ ਸੁਪਨਿਆਂ ਦੇ ਉੱਤੇ ਪਾਣੀ ਫੇਰ ਦਿੱਤਾ। ਚੰਡੀਗੜ੍ਹ ਦੇ ਵਿੱਚ ਬੇਕਾਬੂ ਹੋਇਆ ਸੁਖਨਾ ਝੀਲ ਦਾ ਪਾਣੀ। ਅੱਜ ਸਵੇਰ ਤੋਂ ਹੀ ਚੰਡੀਗੜ੍ਹ ਦੇ ਵਿੱਚ ਭਾਰੀ ਮੀਂਹ ਪੈ ਰਿਹਾ। ਸੁਖਨਾ ਝੀਲ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਉੱਠ ਗਿਆ। ਅੱਜ ਸਵੇਰੇ 7 ਵਜੇ ਤੋਂ ਫਲੱਡ ਗੇਟ ਖੋਲ੍ਹੇ ਗਏ। ਚੰਡੀਗੜ੍ਹ 'ਚ ਸੁਖਨਾ ਲੇਕ ਦਾ ਪਾਣੀ ਬੇਕਾਬੂ ਹੋ ਕੇ ਉਫਾਨ ਤੇ ਆ। ਸੁਖਨਾ ਲੇਕ ਤੋਂ ਫਲੱਡ ਗੇਟ ਖੋਲ੍ਹੇ ਜਾਣ ਤੇ ਪੁਲ ਜੋ ਹੈ ਪੂਰੀ ਤਰ੍ਹਾਂ ਟੁੱਟ ਗਿਆ। ਹੜ੍ਹਾਂ ਦੇ ਮੱਦੇਨਜ਼ਰ ਪੰਜਾਬ ਦੇ ਸਾਰੇ ਸਿੱਖਿਆ ਅਦਾਰੇ ਰਹਿਣਗੇ ਬੰਦ। ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਅਤੇ ਸੂਬੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਦੇ ਮੱਦੇਨਜ਼ਰ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਦੇ ਵਿੱਚ ਫਿਰ ਵਾਧਾ ਕਰ ਦਿੱਤਾ ਗਿਆ। ਇਸ ਸੰਬੰਧੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਖੁਦ ਐਲਾਨ ਕਰਕੇ ਸੂਬੇ ਦੇ ਸਾਰੇ ਸਕੂਲ 7 ਸਤੰਬਰ ਤੱਕ ਬੰਦ ਰਹਿਣ ਦੇ ਹੁਕਮ ਦਿੱਤੇ। ਪੰਜਾਬ ਦੇ ਵਿੱਚ ਤਰਨਤਾਰਨ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਪੰਜਾਬ 'ਚ ਤਰਨਤਾਰਨ ਪੁਲਿਸ ਨੂੰ ਸਾਂਝੇ ਆਪਰੇਸ਼ਨ ਦੇ ਦੌਰਾਨ ਵੱਡੀ ਸਫਲਤਾ ਮਿਲੀ। ਉਹਨਾਂ ਵੱਲੋਂ ਵੱਡੇ ਬਦਮਾਸ਼ ਦੇ 2 ਕਾਰਕੁਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮੁਲਜ਼ਮਾਂ ਦੇ ਕੋਲੋਂ 2 ਪਿਸਤੌਲ ਅਤੇ 9 ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਇਹ ਜਾਣਕਾਰੀ ਡੀਜੀਪੀ ਗੌਰਵ ਜਾਦਵ ਨੇ ਸਾਂਝੀ ਕੀਤੀ। ਸੁੰਦਰਨਗਰ ਦੇ ਵਿੱਚ ਜ਼ਮੀਨ ਖਿਸਕਣ ਦੇ ਕਾਰਨ 6 ਲੋਕਾਂ ਦੀ ਹੋਈ ਮੌਤ। ਮੰਡੀ ਜ਼ਿਲ੍ਹੇ ਦੇ ਸੁੰਦਰਨਗਰ ਸਬ ਡਿਵੀਜ਼ਨ ਦੇ ਜੰਗਮਬਾਗ ਦੇ ਵਿੱਚ ਮੰਗਲਵਾਰ ਨੂੰ ਜ਼ਮੀਨ ਖਿਸਕਣ ਕਾਰਨ ਹੋਏ ਭਿਆਨਕ ਹਾਦਸੇ ਦੇ ਵਿੱਚ 6 ਲੋਕਾਂ ਦੀ ਮੌਤ ਹੋ ਗਈ। ਇਹਨਾਂ ਦੇ ਵਿੱਚੋਂ ਇੱਕ ਪਰਿਵਾਰ ਦੇ 4 ਮੈਂਬਰ ਜੋ ਨੇ ਸ਼ਾਮਲ ਨੇ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ। ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਦੀਆਂ ਪਹਾੜੀਆਂ ਦੇ ਨਾਲ ਲੱਗਦੇ ਪੰਜਾਬ ਦੇ ਮੈਦਾਨੀ ਇਲਾਕੇ ਦੇ ਵਿੱਚ ਵੀ ਪਿਛਲੇ 3 ਦਿਨਾਂ ਤੋਂ ਲਗਾਤਾਰ ਪੈ ਰਹੇ ਮੀਂਹ ਕਰਕੇ ਸਮੁੱਚਾ ਪੰਜਾਬ ਜੋ ਹੈ ਹੜ੍ਹਾਂ ਦੀ ਲਪੇਟ ਵਿੱਚ ਆ ਚੁੱਕਾ। ਸਥਿਤੀ ਲਗਾਤਾਰ ਗੰਭੀਰ ਹੁੰਦੀ ਜਾ ਰਹੀ ਹੈ। ਉੱਥੇ ਹੀ ਅੱਜ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਪਠਾਨਕੋਟ ਦਾ ਦੌਰਾ ਕੀਤਾ ਤੇ ਲੋਕਾਂ ਨੂੰ ਰਾਸ਼ਨ ਵੰਡਿਆ। ਆਓ ਵੇਖਦੇ ਹਾਂ ਤਸਵੀਰਾਂ ਦੇ ਵਿੱਚ।
ਮਾਤਾ ਰੱਖੇ ਤੇ ਪਸ਼ੂ ਕਿੰਨੇ ਆ? ਇਹ ਫੜੋ, ਫੜੋ, ਲਓ ਲਓ ਲਓ।
ਲਓ ਲਓ ਲਓ।
ਵਿਨੋਦ ਕੁਮਾਰ।
ਆਹ ਲਓ, ਇਹ ਛੋਟਾ ਇੱਕ ਦੋ ਲਾਓ ਤੁਸੀਂ, ਕੋਈ ਗੱਲ ਨਹੀਂ, ਲਓ ਲਓ।
ਵਿਨੋਦ son of Puran Singh.
ਹੋਰ ਕਿਹੜੇ ਆ?
Vikram Singh. Varun Kumar. Kamla Devi.
ਲਓ, ਫੜਾ ਦੇ, ਫੜਾ ਦੇ, ਫੜਾ ਦੇ। ਸੋ ਪਸ਼ੂ ਪਾਲਣ ਵਿਭਾਗ ਪੰਜਾਬ ਸਰਕਾਰ ਵੱਲੋਂ ਇਸ ਇਲਾਕੇ ਦੇ ਅੰਦਰ ਜਿਹੜੀ ਉਹ ਪਸ਼ੂਆਂ ਦੀ ਪੇਟ ਭਰਨ ਲਈ ਕਹਿ ਸਕਦਾ ਆਪਾਂ ਵੀ ਉਹਨਾਂ ਨੂੰ ਜਿਹੜੀ ਉਹ ਵੰਡੀ ਜਾ ਰਹੀ ਹੈ ਫੀਡ। ਸੋ ਅੱਜ ਮਾਰਕਫੈਡ ਦੀ ਵਧੀਆ ਫੀਡ ਜਿਹੜੀ ਆ 100 ਪਰਿਵਾਰਾਂ ਨੂੰ ਵੰਡੀ ਹੈ। ਜਨਿਆਲ ਦੇ ਨਾਲ ਨਾਲ ਅਨਿਆਲ ਪਿੰਡ ਦੇ ਅੰਦਰ, ਫਤੋਚੱਕ ਦੇ ਅੰਦਰ ਵੀ ਜਿਹੜੀ ਉਹ ਇਹ ਫੀਡ ਜਿਹੜੀ ਵੰਡੀ ਗਈ ਹੈ। ਸੋ ਹਰ ਤਰ੍ਹਾਂ ਦਾ ਉਹ ਜੀਵ, ਮਨੁੱਖ ਹੋਵੇ, ਮਤਲਬ ਪਸ਼ੂ ਹੋਣ, ਔਰ ਜਿਹੜੀ ਸਾਡੀ ਉਹ ਇੱਕ ਪਰੰਪਰਾ ਹੈ, ਸਾਡਾ ਇੱਕ ਸਲੋਗਨ ਹੈ, ਪੰਛੀ ਬੋਲਣ ਮਿੱਠੜੇ ਬੋਲ, ਰੱਖਣ ਕੁਦਰਤ ਦਾ ਸਮਤੋਲ। ਸੋ ਇਹ ਪਸ਼ੂ ਪੰਛੀ ਪਕਸ਼ੀ ਜਿਹੜੇ ਆ, ਇਹ ਵੀ ਸਾਡੇ ਕੁਦਰਤ ਦੀ ਨਿਆਮਤ ਆ ਸਾਨੂੰ ਧਰਤੀ ਦੇ ਉੱਤੇ। ਇਹ ਜਿਹੜੇ ਬੇਜ਼ਬਾਨੇ ਆ, ਜਿਨ੍ਹਾਂ ਦੇ ਨਾਲ ਪੇਟ ਲੱਗੇ, ਉਹਨਾਂ ਦਾ ਵੀ ਢਿੱਡ ਭਰਨਾ ਇਸ ਔਖੀਆਂ ਹਾਲਤਾਂ ਦੇ ਅੰਦਰ ਚੁਣੌਤੀ ਜ਼ਰੂਰ ਹੈ, ਪਰ ਮੈਂ ਲੋਕਾਂ ਨੂੰ ਭਰੋਸਾ ਦਵਾਨਾ ਕਿ ਹਰ ਇੱਕ ਉਹ ਥਾਂ ਦੇ ਉੱਤੇ ਜਿੱਥੇ ਵੀ ਲੋੜ ਹੈਗੀ ਆ, ਅਸੀਂ ਫੀਡ, ਚਾਰਾ, ਤੂੜੀ ਕਈ ਤਰ੍ਹਾਂ ਦਾ ਮਤਲਬ ਦੇ ਰਹੇ ਹਾਂ। ਤੇ ਨਾਲ ਦੀ ਨਾਲ ਪੰਜਾਬ ਸਰਕਾਰ ਨੇ ਇਹਨਾਂ ਦਿਨਾਂ ਦੇ ਅੰਦਰ ਜਿਹੜਾ ਮੂੰਹ ਖੋਰ ਦੀ ਬਿਮਾਰੀ ਲਈ ਟੀਕਾ ਲੱਗਦਾ, ਉਹ ਵੀ ਗਲ ਘੋਟੂ ਟੀਕਾ ਜਿਹਨੂੰ ਆਪਾਂ ਕਹਿੰਦੇ ਆ, ਉਹ ਵੀ ਫ੍ਰੀ ਕਰ ਦਿੱਤਾ ਜਿਹੜਾ ਖਾਸ ਹਾਲਤਾਂ ਦੇ ਵਿੱਚ ਜਿਹੜਾ ਸਮੁੱਚੇ ਪੰਜਾਬ ਦੇ ਅੰਦਰ। ਸੋ ਜਨਿਆਲ ਪਿੰਡ ਦੇ ਵਿੱਚ ਅੱਜ ਫੀਡ ਵੰਡੀ ਹੈ, ਤੋਂ ਬਾਅਦ ਅਨਿਆਲ ਔਰ ਫਤੋਚੱਕ ਦੇ ਵਿੱਚ ਵੀ ਵੰਡੀ ਜਾਣੀ ਹੈ।